ਅੱਜ ਫਿਰ ਇੱਥੇ ਚੌਂਕ ਦੇ ਵਿੱਚ ਬੈਠੇ ਹੋ, ਸ਼ਹਿਰ ਦੇ ਵਿੱਚ ਬੈਠੇ ਹੋ, ਤੁਸੀਂ ਆਪਣੇ ਮੰਗ ਪੱਤਰ ਵੀ ਪ੍ਰਸ਼ਾਸਨ ਨੂੰ ਦਿੱਤੇ, ਸਾਰਾ ਕੁਝ ਕੀਤਾ, ਤੇ ਅੱਜ ਬਹਿਣ ਦਾ ਮਕਸਦ ਕੀ ਆ?
ਸਾਨੂੰ ਇਨਸਾਫ ਚਾ- ਚਾਹੀਦਾ, ਸਾਨੂੰ ਇਨਸਾਫ ਨਹੀਂ ਮਿਲਦਾ।
ਕੀ ਰੁਕਾਵਟ ਹੈ ਇਨਸਾਫ ਦੇ ਵਿੱਚ? ਕਿਹੜੀ ਗੱਲੋਂ ਤੁਹਾਨੂੰ ਅੱਜ ਫਿਰ ਮਜਬੂਰਨ ਇੱਥੇ ਬਹਿਣਾ ਪੈ ਰਿਹਾ ਜੀ?
ਸਰ, ਰਾਤ ਅਸੀਂ ਕੱਲ ਡਾਕਟਰ ਨੇ ਆਪਣੀ ਕਾਨਫਰੰਸ ਕੀਤੀ ਆ ਫਿਰ ਤੋਂ।
ਕੀ ਇਤਰਾਜ਼ ਹੈ ਤੁਹਾਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ?
ਇਤਰਾਜ਼ ਇਹ ਹੈ ਕਿ ਡਾਕਟਰ ਨੇ ਸਾਡੇ ਤੇ ਬਹੁਤ ਗੰਦੇ ਤੇ ਗਲਤ ਵਰਡ ਯੂਜ਼ ਕਰਕੇ ਸਾਡੇ ਤੇ ਬਹੁਤ ਇਲਜ਼ਾਮ ਲਗਾਏ ਨੇ, ਤੇ ਉਹ ਸਾਨੂੰ ਕਹਿ ਰਹੇ ਕਿ ਇਹ ਆਪਣਾ ਨਾਮ ਚਮਕਾਉਣ ਲਈ, ਆਪਣੇ ਆਪ ਨੂੰ ਅੱਗੇ ਲਿਆਉਣ ਲਈ ਇਹ ਬਲੈਕਮੇਲ ਕਰਦੀਆਂ ਹੈ ਤੇ ਇੱਥੇ ਆ ਕੇ ਸ- ਧਰਨੇ ਲਾਉਂਦੀਆਂ, ਤੋੜ-ਫੋੜ ਕਰਦੀਆਂ ਹੈ।
ਤੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਹ ਪਹਿਲਾਂ ਹੀ ਇਦਾਂ ਦੇ ਕਈ ਕੰਮ ਕਰਦੇ ਆ।
ਜਿੰਨੇ ਬੋਲਡਨੈਸ ਨਾਲ ਉਹਨੇ ਬਕਵਾਸ ਕੀਤੀ ਹੈ, ਓਨੀ ਬੋਲਡਨੈਸ ਨਾਲ ਉਹ ਉਸ ਚੀਜ਼ ਨੂੰ ਪੇਸ਼ ਕਰੇ ਕਿ ਉਹਨੇ ਕਿਹੜੀ ਬਲੈਕਮੇਲਿੰਗ ਸਾਡੀ ਦੇਖੀ ਹੈ ਜਾਂ ਅਸੀਂ ਉਹਨੂੰ ਕਦੋਂ ਬਲੈਕਮੇਲ ਕੀਤਾ। ਲੇਡੀ ਹੈ ਜਿਹੜੀ ਪੇਸ਼ੈਂਟ, ਉਹ ਖੁਦ ਦੱਸ ਰਹੀ ਹੈ ਕਿ ਮੇਰੇ ਬੇਬੀ ਨੂੰ ਸ਼ਿਕੰਜੇ ਦੇ ਨਾਲ ਕੱਢਿਆ ਗਿਆ। ਉਹ ਖੁਦ ਉਹਦੇ ਵਿੱਚ ਬੋਲ ਰਹੇ ਆ ਕਿ ਨੀਡਲਸ ਮਾਰ-ਮਾਰ ਕੇ ਬੱਚੇ ਦਾ ਇੰਨਾ ਕੁ ਬੁਰਾ ਹਾਲ ਕੀਤਾ ਹੋਇਆ ਸੀਗਾ ਕਿ ਬੱਚੇ ਦੀ ਪੂਰੀ ਬਾਡੀ ਤੇ ਇਨਫੈਕਸ਼ਨ ਹੋ ਗਈ।
ਉਹ ਕਹਿੰਦੇ ਤੁਸੀਂ ਉਹਨਾਂ ਦੀ ਪ੍ਰਾਪਰਟੀ ਡੈਮੇਜ ਕੀਤੀ ਹੈ, ਉਹਨਾਂ ਦੇ ਸਟਾਫ ਨਾਲ ਬਦਤਮੀਜ਼ੀ ਕੀਤੀ ਆ।
ਜਿੱਥੇ ਅਸੀਂ ਪ੍ਰਾਪਰਟੀ ਡੈਮੇਜ ਕੀਤੀ ਹੈ, ਜਿੱਥੇ ਅਸੀਂ ਉਹਦੀਆਂ ਕਿਸੇ ਵੀ ਭਾਵਨਾਵਾਂ ਨਾਲ ਖੇਡਿਆ ਜਾਂ ਉਹਨੇ ਸਾਡੀਆਂ ਭਾਵਨਾਵਾਂ ਨਾਲ ਖੇਡਿਆ, ਉਹਨੇ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਹੈ, ਸਾਡੇ ਕੋਲ ਵੀ ਪ੍ਰੂਫ ਹੈ, ਉਹ ਪ੍ਰੂਫ ਪੇਸ਼ ਕਰੇ। ਜਿਹੜਾ ਉਹਨੇ ਵਰਡ ਯੂਜ਼ ਕੀਤਾ ਬਲੈਕਮੇਲਰ, ਸੋ ਉਹ ਜਿਹੜਾ ਉਹਨੇ ਵਰਡ ਯੂਜ਼ ਕੀਤਾ ਉਹ ਉਹਨੂੰ ਬਹੁਤ ਭਾਰੀ ਪੈਣ ਵਾਲਾ, ਇਹ ਮੈਂ ਸ਼ਰੇਆਮ ਕਹਿ ਰਹੀ।
ਆ ਜਾਓ ਜਿਹਨੇ ਆਉਣਾ, ਓਪਨ ਚੈਲੰਜ ਆ, ਜੇ ਤੁਹਾਡੇ 'ਚ ਦਮ ਹੈਗਾ ਆ।
ਇਹ ਕੌਣ ਕਰ ਰਿਹਾ ਜੀ ਇਹ ਕਮੈਂਟ?
ਡਾਕਟਰ ਹੈ, ਉਹਨਾਂ ਦੇ ਬ੍ਰਦਰ ਆ ਸੁਭਾਸ਼, ਜਿਹੜੇ ਨਾਲ ਜਿਨ੍ਹਾਂ ਨਾਲ ਸਾਡੇ ਉੱਥੇ ਨਾਲ ਬਦਤਮੀਜ਼ੀ ਕੀਤੀ ਸੀ। ਧਮਕੀਆਂ ਦੇ ਰਹੇ ਨੇ ਤੇ ਸਾਡੇ ਅਕਾਊਂਟ ਤੱਕ ਹੈਕ ਕਰਵਾਉਣ ਤੱਕ ਤੇ ਬੰਦ ਕਰਵਾਉਣ ਤੱਕ ਜਾ ਰਹੇ ਨੇ। ਤੁਸੀਂ ਦੱਸੋ ਜੀ, ਇਹ ਡਾਕਟਰ ਨੇ ਸ਼ਰੇਆਮ ਧਮਕੀਆਂ, ਚੈਲੰਜ ਆ, ਜਿਹਨੇ ਆਉਣਾ ਆ ਜਾਓ ਤੁਹਾਨੂੰ।
ਸੋਸ਼ਲ ਮੀਡੀਆ ਤੇ ਲਿਖਿਆ ਹੈ?
ਹਾਂਜੀ, ਸੋਸ਼ਲ ਮੀਡੀਆ ਤੇ।
ਇੱਕ ਉਹਦੀ ਪ- ਨਣਦ ਆ ਇਸ ਕੁੜੀ ਦੀ, ਉਹਦੀ ਸਹੇਲੀ ਆ, ਭੈਣਾਂ ਹੈ। ਤਾਂ ਪਰ ਜਿਹੜੀ ਡਾਕਟਰ ਨੇ, ਕਿਉਂਕਿ ਸਾਡੀਆਂ ਧੀਆਂ, ਅਸੀਂ ਆਪਣੀਆਂ ਧੀਆਂ ਦੀ ਰਾਖੀ ਲਈ ਲੜਾਂਗੇ। ਗੁਰਬਾਣੀ ਵੀ ਕਹਿੰਦੀ ਹੈ ਕਿ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜੇ ਸਾਡੀ ਬ- ਬੇਟੀਆਂ ਵੱਲ ਉਹਨਾਂ ਨੇ ਅੱਖ ਚੱਕੀ ਆ, ਅ, ਹੱਥ ਕ- ਉਂਗਲੀ ਕੀਤੀ ਆ, ਤਾਂ ਉਹਨੂੰ ਜਵਾਬ ਅਸੀਂ ਦੇਵਾਂਗੇ।
ਪ੍ਰਸ਼ਾਸਨ ਦੇ ਉੱਤੇ ਵੀ ਤੁਸੀਂ ਗੱਲ ਕੀਤੀ ਆ ਇਹਨਾਂ ਨੇ ਵੀ ਪ੍ਰਸ਼ਾਸਨ ਜਿਹੜਾ ਹੈਗਾ ਕਾਰਵਾਈ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹ ਕਰ ਰਹੇ, ਤੁਹਾਨੂੰ ਇਸ ਚੀਜ਼ ਦਾ ਸ਼ੱਕ ਆ ਕੋਈ?
ਬਿਲਕੁਲ ਬਿਲਕੁਲ ਸ਼ੱਕ ਹੈ ਜੀ। ਪ੍ਰਸ਼ਾਸਨ ਨੇ ਜੇ ਹਾਲੇ ਤੱਕ ਕੋਈ ਜਿਹਦਾ ਕਾਰਵਾਈ ਨਹੀਂ ਕੀਤੀ, ਪ੍ਰਸ਼ਾਸਨ ਨਾਲੇ ਰਲਿਆ ਪਿਆ।
ਕਿ ਜਿਵੇਂ ਇਹ ਡਾਕਟਰ ਕਰੈਕਟਰ ਅਸੈਸੀਨੇਟ ਕਰ ਰਿਹਾ ਮੈਸੇजेस ਕਰ ਕਰਕੇ ਕਿ ਇਹ ਬੈਕਗ੍ਰਾਉਂਡ ਇਹਨਾਂ ਦੀ ਬਹੁਤ ਮਾੜੀ ਹੈ ਜੀ, ਸ਼ਹਿਰ ਦੇ ਵਿੱਚ ਇਹ ਬਲੈਕਮੇਲ ਕਰਦੇ ਨੇ।
ਬੀਤੇ ਦਿਨੀ ਰੋਪੜ ਦੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਕੁਝ ਲੋਕਾਂ ਦੇ ਵੱਲੋਂ ਧਰਨਾ ਲਾਇਆ ਗਿਆ ਸੀ। ਇਹ ਕਿਹਾ ਗਿਆ ਸੀ ਕਿ ਸਾਡੇ ਨਵਜੰਮੇ ਬੱਚੇ ਦੀ ਮੌਤ ਹੋਈ ਹੈ, ਜਿਸ ਦਾ ਜ਼ਿੰਮੇਵਾਰ ਇਹ ਹਸਪਤਾਲ ਹੈ। ਉਹ ਧਰਨਾ ਲੱਗਿਆ, ਜਿਸ ਤੋਂ ਬਾਅਦ ਅਸੀਂ ਵੀ ਉਹ ਵਨ ਟੂ ਵਨ ਕੀਤਾ ਸੀ ਤੇ ਪੱਖ ਵੀ ਲਿਆ ਡਾਕਟਰ ਹੋਰਾਂ ਦਾ। ਪਰ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋਰ ਕੀਤੀ ਗਈ, ਜਿਸ ਤੋਂ ਬਾਅਦ ਬਹੁਤ ਸਾਰੇ ਇਲਜ਼ਾਮ ਜਿਹੜੇ ਹੈਗੇ ਆ ਉਹ ਉਹਨਾਂ ਲੋਕਾਂ ਦੇ ਉੱਤੇ ਹੀ ਲੱਗੇ ਫਿਰ ਜਿਨ੍ਹਾਂ ਵੱਲੋਂ ਧਰਨਾ ਲਾਇਆ ਗਿਆ ਸੀ। ਉਹ ਲੋਕ ਵੀ ਮੌਜੂਦ ਹੈ, ਇਹ ਭੈਣ ਮੌਜੂਦ ਹੈ ਜਿਨ੍ਹਾਂ ਦੇ ਨਾਲ ਇਹ ਸਾਰੀ ਗੱਲਬਾਤ ਹੁੰਦੀ ਹੈ ਜੀ।
ਉੱਥੇ ਤੁਸੀਂ ਉਸ ਦਿਨ ਬੈਠੇ ਸੀ, ਅੱਜ ਫਿਰ ਇੱਥੇ ਚੌਂਕ ਦੇ ਵਿੱਚ ਬੈਠੇ ਹੋ, ਸ਼ਹਿਰ ਦੇ ਵਿੱਚ ਬੈਠੇ ਹੋ। ਤੁਸੀਂ ਆਪਣੇ ਮੰਗ ਪੱਤਰ ਵੀ ਪ੍ਰਸ਼ਾਸਨ ਨੂੰ ਦਿੱਤੇ, ਸਾਰਾ ਕੁਝ ਕੀਤਾ, ਤੇ ਅੱਜ ਬਹਿਣ ਦਾ ਮਕਸਦ ਕੀ ਆ?
ਸਾਨੂੰ ਇਨਸਾਫ ਚਾ ਚਾਹੀਦਾ, ਸਾਨੂੰ ਇਨਸਾਫ ਨਹੀਂ ਮਿਲਦਾ।
ਕੀ ਰੁਕਾਵਟ ਹੈ ਇਨਸਾਫ ਦੇ ਵਿੱਚ? ਕਿਹੜੀ ਗੱਲੋਂ ਤੁਹਾਨੂੰ ਅੱਜ ਫਿਰ ਮਜਬੂਰਨ ਇੱਥੇ ਬਹਿਣਾ ਪੈ ਰਿਹਾ ਜੀ?
ਤੁਸੀਂ ਦੱਸ ਦਿਓ ਦੀਦੀ।
ਚਲੋ ਤੁਸੀਂ ਦੱਸੋ ਜੀ।
ਸਰ, ਰਾਤ ਅਸੀਂ ਕੱਲ ਡਾਕਟਰ ਨੇ ਆਪਣੀ ਕਾਨਫਰੰਸ ਕੀਤੀ ਆ ਫਿਰ ਤੋਂ, ਤੇ ਪਹਿਲੀ ਗੱਲ ਤਾਂ ਇਹ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਵੀ ਹੁਣ ਤੱਕ ਸਾਡੀਆਂ ਕਾਨਫਰੰਸਾਂ ਹੋਈਆਂ ਸੀ, ਸੌਰੀ, ਆਹ ਮੀਡੀਆ ਅੱਗੇ ਅਸੀਂ ਆਏ ਸੀਗੇ, ਉਹਨਾਂ ਨੇ ਸਾਨੂੰ ਹਰ ਵਾਰ ਸਾਡੀ ਬਾਈਟ ਲੈ ਕੇ ਸਾਨੂੰ ਉਸ ਤੋਂ ਬਾਅਦ ਖਬਰ ਚਲਾਈ ਕਿ ਤੁਸੀਂ ਅਸੀਂ ਡਾਕਟਰ ਦੀ ਬਾਈਟ ਲਵਾਂਗੇ ਇਸ ਤੋਂ ਬਾਅਦ, ਫਿਰ ਅਸੀਂ ਇਹ ਖਬਰ ਸਾਰੇ ਲੋਕਾਂ 'ਚ ਲੈ ਕੇ ਆਵਾਂਗੇ।
ਉਹ ਇਦਾਂ ਹੀ ਹੁੰਦਾ ਜੀ, ਪੱਖ ਤਾਂ ਦੋਨੇ ਧਿਰਾਂ ਦਾ ਲੈਣਾ ਹੁੰਦਾ।
ਦੋਨਾਂ ਧਿਰਾਂ ਦਾ, ਤੇ ਕੱਲ ਸਾਡਾ ਪੱਖ ਕਿਉਂ ਨਹੀਂ ਲਿਆ ਗਿਆ ਉਸ ਚੀਜ਼ 'ਚ?
ਉਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਜਦੋਂ ਕਿਸੇ, ਹਾਂਜੀ,
ਤੇ ਆਪਣੇ ਦੂਸਰੇ ਹੋਰ ਮੀਡੀਆ ਸੀਗੇ ਜਿਹਦੇ ਵਿੱਚ ਪ੍ਰੈਸ ਕਾਨਫਰੰਸ ਵਾਲੇ ਨਹੀਂ ਸੀਗੇ, ਉਹਦੇ ਵਿੱਚ ਤਾਂ ਸਾਨੂੰ ਇਸ ਚੀਜ਼ ਲਈ ਇਨਵੋਲਵ ਕਰਨਾ ਚਾਹੀਦਾ ਸੀਗਾ। ਸਾਡੇ ਵੀ
ਕੀ ਕੀ ਇਤਰਾਜ਼ ਹੈ ਤੁਹਾਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ?
ਇਤਰਾਜ਼ ਇਹ ਹੈ ਕਿ ਡਾਕਟਰ ਨੇ ਸਾਡੇ ਤੇ ਬਹੁਤ ਗੰਦੇ ਤੇ ਗਲਤ ਵਰਡ ਯੂਜ਼ ਕਰਕੇ ਸਾਡੇ ਤੇ ਬਹੁਤ ਇਲਜ਼ਾਮ ਲਗਾਏ ਨੇ। ਉਹਨੇ ਸਾਨੂੰ ਬਲੈਕਮੇਲਰ ਦੱਸਿਆ ਆ। ਅਸੀਂ ਪਰਿਵਾਰ ਆ, ਸਾਡਾ ਪਰਿਵਾਰ ਆ, ਅਸੀਂ ਪਰਿਵਾਰ ਦੇ ਨਾਲ ਆ, ਤੇ ਇਹ ਮੇਰੀ ਸਿਸਟਰ ਆ, ਉਹ ਵੀ ਮੇਰੀ ਸਿਸਟਰ ਆ। ਚਲੋ ਇੱਕ ਹੈਜ਼ ਆ ਉਹ ਸੋਸ਼ਲ ਵਰਕਰ ਵੀ ਕੰਮ ਕਰਦੇ ਨੇ, ਜਿਸ ਤੇ ਅਸੀਂ ਪਾਰਟੀਆਂ ਨੂੰ ਤਾਂ ਕੋਈ ਮੂਹਰੇ ਨਹੀਂ ਰੱਖ ਰਹੇ, ਤੇ ਉਹ ਸਾਨੂੰ ਕਹਿ ਰਹੇ ਕਿ ਇਹ ਆਪਣਾ ਨਾਮ ਚਮਕਾਉਣ ਲਈ, ਆਪਣੇ ਆਪ ਨੂੰ ਅੱਗੇ ਲਿਆਉਣ ਲਈ ਇਹ ਬਲੈਕਮੇਲ ਕਰਦੀਆਂ ਤੇ ਇੱਥੇ ਆ ਕੇ ਧਰਨੇ ਲਾਉਂਦੀਆਂ, ਤੋੜ-ਫੋੜ ਕਰਦੀਆਂ ਤੇ ਸਾਡੇ ਤੇ ਮਾਨਹਾਨੀ ਦਾ ਕੇਸ ਪਾ ਰਹੇ ਨੇ ਉਹ।
ਸੋ ਇਹ ਵਜ੍ਹਾ ਹੈ। ਤੇ ਤੁਹਾਨੂੰ ਕਿਹਾ ਫਿਰ ਤੁਸੀਂ ਸਮਝਦੇ ਵੀ ਤੁਹਾਨੂੰ ਕਿਹਾ ਗਿਆ ਸਮਾਜ ਸੇਵੀ ਦੇ ਤੌਰ ਤੇ ਵੀ ਰਾਜਨੀਤੀ ਆਪਣੀ ਚਮਕਾ ਰਹੇ ਹੋ, ਕਿਹੜੀ ਰਾਜਨੀਤੀ ਚਮਕਾਉਣ ਦੇ ਲਈ ਤੁਸੀਂ ਇਹ ਮੁੱਦਾ ਚੁੱਕਿਆ?
ਦੇਖੋ ਜੀ, ਉਸ ਦਿਨ ਤੁਸੀਂ ਵੀ ਉੱਥੇ ਪਹੁੰਚੇ ਸੀਗੇ, ਤੁਸੀਂ ਸਾਰਿਆਂ ਨੇ ਅਗਰ ਦੇਖਿਆ ਤਾਂ ਦੱਸੋ ਉੱਥੇ ਕਿਸੇ ਵੀ ਪਾਰਟੀ ਦਾ ਨਾਮ ਲਿੱਤਾ ਗਿਆ ਸੀਗਾ? ਨਹੀਂ। ਅਸੀਂ ਸਿਰਫ ਪਰਿਵਾਰਿਕ ਮੈਂਬਰਾਂ ਦੇ ਨਾਲ ਸੀਗੇ, ਗਲਤ ਹੋਇਆ ਸੀ ਗਲਤ ਦੇ ਨਾਲ ਖੜੇ ਸੀਗੇ, ਇਨਸਾਫ ਲਈ ਖੜੇ ਸੀਗੇ। ਸੋ ਇਹ ਰਾਜਨੀਤੀ ਚਮਕਾਉਣੀ ਔਰ ਬਲੈਕਮੇਲਰ ਵਰਡ ਯੂਜ਼ ਕਰਨਾ ਬਹੁਤ ਵੱਡੀ ਚੀਜ਼ ਆ, ਉਹ ਵੀ ਕੁੜੀਆਂ ਦੇ ਲਈ। ਇਹਦੇ ਲਈ ਪ੍ਰਸ਼ਾਸਨ ਨੂੰ ਇਹ ਜਿਹੜੀ ਕਾਰਵਾਈ ਬਿਲਕੁਲ ਕਰਨੀ ਪਊਗੀ। ਅਸੀਂ ਅੱਜ ਥਾਣੇ ਤੇ ਵੀ ਰਿਪੋਰਟ ਦੇਤੀ ਹੈ ਔਰ ਇਹਨੇ ਕਾਨੂੰਨ ਦਾ ਸਹਾਰਾ ਲਿੱਤਾ, ਇਹਨੂੰ ਅਸੀਂ ਕਾਨੂੰਨ ਦੇ ਦੁਆਰਾ ਹੀ ਜਵਾਬ ਦੇਵਾਂਗੇ ਇਸ ਚੀਜ਼ ਦਾ।
ਹੂੰ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਹ ਪਹਿਲਾਂ ਹੀ ਇਦਾਂ ਦੇ ਕਈ ਕੰਮ ਕਰਦੇ ਆ, ਕੁਝ ਪਹਿਲਾਂ ਬਾਰੇ ਕਹੀ ਆ, ਪ੍ਰੀਵੀਅਸਲੀ ਤੁਹਾਡੇ ਉੱਤੇ ਕੋਈ ਇਦਾਂ ਇਹ ਕੋਈ ਮੁਕੱਦਮੇ ਹੋਣ ਜਾਂ ਕੋਈ ਚੀਜ਼।
ਇਹੀ ਇਹੀ ਚੀਜ਼ ਦੱਸਣ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਜਿੰਨੇ ਬੋਲਡਨੈਸ ਨਾਲ ਉਹਨੇ ਬਕਵਾਸ ਕੀਤੀ ਹੈ, ਓਨੀ ਬੋਲਡਨੈਸ ਨਾਲ ਉਹ ਉਸ ਚੀਜ਼ ਨੂੰ ਪੇਸ਼ ਕਰੇ ਕਿ ਉਹਨੇ ਕਿਹੜੀ ਬਲੈਕਮੇਲਿੰਗ ਸਾਡੀ ਦੇਖੀ ਹੈ ਜਾਂ ਅਸੀਂ ਉਹਨੂੰ ਕਦੋਂ ਬਲੈਕਮੇਲ ਕੀਤਾ। ਉਹ ਉਸ ਚੀਜ਼ ਦਾ ਪ੍ਰੂਫ ਦਵੇ, ਦੇਗਾ ਤਾਂ ਠੀਕ ਹੈ, ਨਹੀਂ ਦੇਗਾ ਅੱਜ ਸੌ ਦਾ ਇਕੱਠ ਹੈ, ਕੱਲ ਹਜ਼ਾਰਾਂ 'ਚ ਦਿਖੇਗਾ।
ਹੂੰ ਹੂੰ ਤੇ ਜਿਹੜਾ ਮਸਲਾ ਹੈ ਫਿਰ ਮਸਲੇ ਦੇ ਉੱਤੇ ਉਹਨਾਂ ਨੇ ਕਿ ਸਾਫ਼ ਕਹਿ ਦਿੱਤਾ ਵੀ ਸਾਡੀ ਤਾਂ ਜ਼ੀਰੋ ਪਰਸੈਂਟ ਇਨਵੋਲਵਮੈਂਟ ਨਹੀਂ ਇਹਦੇ ਵਿੱਚ ਕੋਈ ਹੈਗੀ, ਅਸੀਂ ਬਿਲਕੁਲ ਬੇਗੁਨਾਹ ਹੈ, ਜੇ ਕੋਈ ਹੈਗਾ ਹੈ ਦੋਸ਼ੀ ਤਾਂ ਉਹਦੇ ਉੱਤੇ ਅਸੀਂ ਵੀ ਕਹਿੰਦੇ ਵੀ ਕਾਰਵਾਈ ਕਰੋ, ਪਰ ਸਾਨੂੰ ਬਿਨਾਂ ਮਤਲਬ ਤੋਂ ਸਾਡੇ ਉੱਤੇ ਇਲਜ਼ਾਮ ਜਿਹੜੇ ਲਾਏ ਗਏ ਆ।
ਦੇਖੋ ਜੀ, ਹੁਣ ਉਹਨੇ ਡੈਫਲੇਮੇਸ਼ਨ ਦਾ ਜਿਹੜਾ ਕੇਸ ਕੀਤਾ, ਉਹ ਕੇਸ ਕਰਕੇ ਖੁਦ ਬਹੁਤ ਪਛਤਾਣਗੇ, ਕਿਉਂਕਿ ਉਹਨੇ ਕਾਨੂੰਨ ਦਾ ਸਹਾਰਾ ਲਿੱਤਾ ਹੈ। ਜੋ ਗਲਤ ਹੈ, ਨਹੀਂ ਹੈ, ਹੁਣ ਅਸੀਂ ਵੀ ਉਹਨੂੰ ਕਾਨੂੰਨ ਦੇ ਦੁਆਰਾ ਹੀ ਜਵਾਬ ਦਵਾਂਗੇ। ਬਕਾਇਦਾ ਜੱਜ ਸਾਹਿਬ ਦੇ ਸਾਹਮਣੇ ਜਵਾਬ ਦਵਾਂਗੇ, ਬਕਾਇਦਾ ਪ੍ਰੂਫ ਪੇਸ਼ ਕਰਕੇ ਜਵਾਬ ਦਵਾਂਗੇ ਕਿ ਤੂੰ ਗਲਤ ਸੀਗਾ ਜਾਂ ਤੂੰ ਗਲਤ ਨਹੀਂ ਸੀਗਾ। ਕਿਉਂਕਿ ਕੁੜੀ ਦੇ ਨਾਲ ਇੱਕ ਅਤਿਆਚਾਰ ਹੋਣਾ, ਇੱਕ ਲੇਡੀ ਹੈ ਜਿਹੜੀ ਪੇਸ਼ੈਂਟ, ਉਹ ਖੁਦ ਦੱਸ ਰਹੀ ਹੈ ਕਿ ਮੇਰੇ ਬੇਬੀ ਨੂੰ ਸ਼ਿਕੰਜੇ ਦੇ ਨਾਲ ਕੱਢਿਆ ਗਿਆ। ਚੰਡੀਗੜ੍ਹ ਹਸਪੀਟਲ ਡਾਕਟਰ ਦੇ ਤੁਸੀਂ ਬਿਆਨ ਸੁਣੋ, ਉਹ ਖੁਦ ਉਹਦੇ ਵਿੱਚ ਬੋਲ ਰਹੇ ਆ ਕਿ ਨੀਡਲਸ ਮਾਰ-ਮਾਰ ਕੇ ਬੱਚੇ ਦਾ ਇੰਨਾ ਕੁ ਬੁਰਾ ਹਾਲ ਕੀਤਾ ਹੋਇਆ ਸੀਗਾ ਕਿ ਬੱਚੇ ਦੀ ਪੂਰੀ ਬਾਡੀ ਤੇ ਇਨਫੈਕਸ਼ਨ ਹੋ ਗਈ, ਪਲੱਸ ਉਹਨੂੰ ਸੀਜ਼ਰਸ ਆ ਰਹੇ ਸੀਗੇ। ਉਹ ਪ੍ਰੀਵੀਅਸ ਹਿਸਟਰੀ ਦੇ ਰਿਹਾ। ਤਾਂ ਇੰਨਾ ਕੁਝ ਹੋਣ ਦੇ ਬਾਵਜੂਦ ਅਸੀਂ ਬਿਲਕੁਲ ਇਸ ਚੀਜ਼ ਲਈ ਐਗਰੀ ਕਰਦੇ ਹਾਂ ਕਿ ਜਿਹੜੇ ਸਿਵਲ ਸਰਜਨ ਦੀ ਜਾਂ ਡੀਸੀ ਸਾਹਿਬ ਨੇ ਜਿਨ੍ਹਾਂ ਦੀ ਵੀ ਡਿਊਟੀ ਲਗਾਈ ਹੈ, ਉਹ ਬਿਲਕੁਲ ਇਹਦੀ ਫੇਅਰ ਰਿਪੋਰਟ ਬਣਾ ਕੇ ਦੇਣਗੇ। ਸੋ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਜੋ ਸਹੀ ਹੋਏਗਾ ਉਹ ਕਾਰਵਾਈ ਕਰਿਓ। ਜੇ ਕਾਰਵਾਈ ਦੇ ਵਿੱਚ ਕੋਈ ਕਮੀ ਰਹਿੰਦੀ ਹੈ ਤਾਂ ਫਿਰ ਅਸੀਂ ਆਪਣੇ ਆਪ ਦੇਖ ਲਾਂਗੇ ਕਿ ਅਸੀਂ ਇਹਨੂੰ ਕਿੱਦਾਂ ਨਜਿੱਠਣਾ।
ਉਹ ਕਹਿੰਦੇ ਤੁਸੀਂ ਉਹਨਾਂ ਦੀ ਪ੍ਰਾਪਰਟੀ ਡੈਮੇਜ ਕੀਤੀ ਹੈ, ਉਹਨਾਂ ਦੇ ਸਟਾਫ ਨਾਲ ਬਦਤਮੀਜ਼ੀ ਕੀਤੀ ਆ ਕੇ ਜੀ।
ਦੇਖੋ ਜੀ, ਸੀਸੀਟੀਵੀ ਕੈਮਰੇ ਹਰ ਇੱਕ ਹਸਪੀਟਲ 'ਚ ਹੁੰਦੇ ਆ। ਜਿੱਥੇ ਅਸੀਂ ਪ੍ਰਾਪਰਟੀ ਡੈਮੇਜ ਕੀਤੀ ਹੈ, ਜਿੱਥੇ ਅਸੀਂ ਉਹਦੀਆਂ ਕਿਸੇ ਵੀ ਭਾਵਨਾਵਾਂ ਨਾਲ ਖੇਡਿਆ ਜਾਂ ਉਹਨੇ ਸਾਡੀਆਂ ਭਾਵਨਾਵਾਂ ਨਾਲ ਖੇਡਿਆ, ਉਹਨੇ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਹੈ, ਸਾਡੇ ਕੋਲ ਵੀ ਪ੍ਰੂਫ ਹੈ। ਉਹ ਪ੍ਰੂਫ ਪੇਸ਼ ਕਰੇ, ਜਨਤਾ ਦੇ ਵਿੱਚ ਆ ਕੇ ਪੇਸ਼ ਕਰੇ। ਅੱਜ ਅਸੀਂ ਸ਼ਰੇਆਮ ਖੜੇ ਆ ਕਿਉਂਕਿ ਅਸੀਂ ਇੱਕ ਪੈਸੇ ਦੇ ਵੀ ਕਾਣੇ ਨਹੀਂ ਹੈਗੇ। ਜਿਹੜਾ ਉਹਨੇ ਵਰਡ ਯੂਜ਼ ਕੀਤਾ ਬਲੈਕਮੇਲਰ, ਅੱਜ ਇੱਥੇ ਇੰਨੇ ਲੋਕ ਖੜੇ ਆ, ਉਹ ਲੋਕ ਖੜੇ ਆ ਜਿਨ੍ਹਾਂ ਨਾਲ ਅਸੀਂ ਰੋਜ਼ ਦੇ ਕੰਮਾਂ ਕਾਰਾਂ 'ਚ ਵਿਚਰਦੇ ਆ। ਇਹਨਾਂ 'ਚੋਂ ਕੋਈ ਵੀ ਕਹਿ ਦੇਵੇ ਕਦੀ ਕਿਸੇ ਨੂੰ ਬਲੈਕਮੇਲ ਕੀਤਾ ਜਾਂ ਕਦੀ ਕਿਸੇ ਤੋਂ ਇੱਕ ਰੁਪਈਆ ਵੀ ਖਾਧਾ ਹੋਵੇ। ਸੋ ਉਹ ਜਿਹੜਾ ਉਹਨੇ ਵਰਡ ਯੂਜ਼ ਕੀਤਾ, ਉਹ ਉਹਨੂੰ ਬਹੁਤ ਭਾਰੀ ਪੈਣ ਵਾਲਾ, ਇਹ ਮੈਂ ਸ਼ਰੇਆਮ ਕਹਿ ਰਹੀ ਹਾਂ।
ਤੁਸੀਂ ਆਏ ਤਾਂ ਇੱਕ ਇਨਸਾਫ ਲਈ ਸੀ, ਹੁਣ ਇਹ ਨਿੱਜੀ ਮਸਲਾ ਹੋ ਗਿਆ ਜੀ। ਹੁਣ
ਨਿੱਜੀ ਮਸਲਾ ਤੇ ਉੱਪਰ ਤੋਂ ਡਾਕਟਰ ਸਾਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਸਾਰਾ ਰੋਪੜ ਜਾਣਦਾ ਆ, ਉਹਦੇ ਸ਼ਰੇਆਮ ਮੈਸੇਜ ਜਿਹੜੇ ਕਮੈਂਟ ਉਹਨਾਂ ਦੇ ਉਹ, ਤੇ ਉੱਪਰ ਤੋਂ ਉਸ ਤੋਂ ਬਾਅਦ ਅਗਲਾ ਅਗਲਾ ਉਹ ਕਹਿ ਰਿਹਾ ਤੂੰ ਆ ਜਾਓ ਜਿਹਨੇ ਆਉਣਾ, ਓਪਨ ਚੈਲੰਜ ਆ, ਜੇ ਤੁਹਾਡੇ 'ਚ ਦਮ ਹੈਗਾ ਆ।
ਇਹ ਕੌਣ ਕਰ ਰਿਹਾ ਜੀ ਇਹ ਕਮੈਂਟ?
ਡਾਕਟਰ ਹੈ, ਉਹਨਾਂ ਦੇ ਬ੍ਰਦਰ ਆ ਸੁਭਾਸ਼, ਜਿਹੜੇ ਨਾਲ ਜਿਨ੍ਹਾਂ ਨਾਲ ਸਾਡੇ ਉੱਥੇ ਨਾਲ ਬਦਤਮੀਜ਼ੀ ਕੀਤੀ ਸੀ। ਤੁਸੀਂ ਦੱਸੋ ਜੀ, ਇਹ ਡਾਕਟਰ ਨੇ ਸ਼ਰੇਆਮ ਧਮਕੀਆਂ, ਚੈਲੰਜ ਹੈ, ਜਿਹਨੇ ਆਉਣਾ ਆ ਜਾਓ ਤੁਹਾਨੂੰ।
ਸੋਸ਼ਲ ਮੀਡੀਆ ਤੇ ਲਿਖਿਆ ਹੈ?
ਹਾਂਜੀ, ਸੋਸ਼ਲ ਮੀਡੀਆ ਤੇ ਤੇ ਔਰ ਸੋਸ਼ਲ ਮੀਡੀਆ ਤੇ ਸਾਨੂੰ ਇੰਨੀਆਂ ਜ਼ਿਆਦਾ ਗਲਤ ਉਹ ਬੋਲ ਰਹੇ ਨੇ, ਧਮਕੀਆਂ ਦੇ ਰਹੇ ਨੇ ਤੇ ਸਾਡੇ ਅਕਾਊਂਟ ਤੱਕ ਹੈਕ ਕਰਵਾਉਣ ਤੱਕ ਤੇ ਬੰਦ ਕਰਵਾਉਣ ਤੱਕ ਜਾ ਰਹੇ ਨੇ ਕਿ ਇਹਨਾਂ ਦੀ ਸੋਸ਼ਲ ਮੀਡੀਆ ਇਹ ਆਪਣੀ ਆਵਾਜ਼ ਨੂੰ ਚੁੱਕ ਨਾ ਸਕਣ ਤੇ ਆਪਣੇ ਆਪ ਲਈ ਕੁਝ ਕਰ ਨਾ ਸਕਣ। ਤੇ ਅਸੀਂ ਇੱਕ ਇਨਸਾਫ ਲਈ ਖੜੇ ਹਾਂ ਇੱਥੇ, ਅਸੀਂ ਕਿਸੇ ਉਹ ਨਹੀਂ ਸੀ ਕਰਨਾ ਹੈਗਾ।
ਸਰਦਾਰ ਸਾਹਿਬ, ਤੁਸੀਂ ਤਾਂ ਸਿਆਣੇ ਹੋ ਤੇ ਤੁਹਾਡਾ ਚਿੱਟਾ ਦਾੜਾ ਹੈ, ਤੇ ਲੋਕ ਹੁਣ ਇਹਨਾਂ ਨੂੰ ਤਾਂ ਡਾਕਟਰ ਸਾਹਿਬ ਨੇ ਕਹਿ ਦਿੱਤਾ ਵੀ ਇਹ ਤਾਂ ਬਲੈਕਮੇਲਰ ਆ ਜੀ, ਆਪਣੀ ਰਾਜਨੀਤੀ ਚਮਕਾ ਰਹੇ। ਤੁਸੀਂ ਅੱਜ ਫਿਰ ਇੱਥੇ ਕਿਉਂ ਖੜੇ ਹੋ ਨਾਲ?
ਅਸੀਂ ਇਸੇ ਕਰਕੇ ਜਿਹੜਾ ਡਾਕਟਰ ਸਾਹਿਬ ਨੇ ਗਲਤ ਭਾਸ਼ਾ ਵਰਤੀ, ਕਿਉਂਕਿ ਸਾਡੀਆਂ ਬੇਟੀਆਂ ਇਹ ਉਹ ਆਪਣੇ ਪਰਿਵਾਰ ਦੇ ਲਈ ਲੜ ਰਹੀਆਂ, ਕਿਸੇ ਹੋਰ ਦੇ ਲਈ ਨਹੀਂ ਲੜ ਰਹੀਆਂ। ਇੱਕ ਉਹਦੀ ਨਣਦ ਆ ਇਸ ਕੁੜੀ ਦੀ, ਉਹਦੀ ਸਹੇਲੀ ਆ, ਭੈਣਾਂ ਹੈ। ਤਾਂ ਪਰ ਜਿਹੜੀ ਡਾਕਟਰ ਨੇ, ਕਿਉਂਕਿ ਸਾਡੀਆਂ ਧੀਆਂ, ਅਸੀਂ ਆਪਣੀਆਂ ਧੀਆਂ ਦੀ ਰਾਖੀ ਲਈ ਲੜਾਂਗੇ। ਗੁਰਬਾਣੀ ਵੀ ਕਹਿੰਦੀ ਹੈ ਕਿ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜੇ ਸਾਡੀ ਬੇਟੀਆਂ ਵੱਲ ਉਹਨਾਂ ਨੇ ਅੱਖ ਚੱਕੀ ਆ, ਹੱਥ ਉਂਗਲੀ ਕੀਤੀ ਆ, ਤਾਂ ਉਹਨੂੰ ਜਵਾਬ ਅਸੀਂ ਦੇਵਾਂਗੇ, ਹਰ ਇੱਕ ਸਬੂਤਾਂ ਨਾਲ ਦੇਵਾਂਗੇ ਤੇ ਲੰਮੇ ਸੰਘਰਸ਼ ਲਈ ਅਸੀਂ ਤਿਆਰੀ ਕਰ ਰਹੇ ਹਾਂ, ਉਹ ਕਰਾਂਗੇ।
ਕਿਵੇਂ ਦੇਖਦੇ ਹੋ ਜੀ ਫਿਰ? ਇੱਕ ਪਾਸੇ ਤਾਂ ਮਸਲਾ ਸੀ ਇੱਕ ਭੈਣ ਦੀ ਬੱਚੀ ਜਿਹੜੀ ਹੈਗੀ ਆ ਉਹਦਾ ਸੀ, ਪਰ ਇਹ ਹੁਣ ਨਿੱਜੀ ਚੱਲ ਪਿਆ ਕੰਮ।
ਦੇਖੋ, ਜਦ ਇਨਸਾਫ ਨਹੀਂ ਮਿਲੇਗਾ ਇਹ ਮਸਲੇ ਫਿਰ ਜ਼ਬਰ ਜ਼ੁਲਮ ਦੇ ਉਹਦਾ ਟਾਕਰਾ ਕਰਨ ਲਈ ਹੋ ਗਏ ਇਹ। ਪਰ ਲੇਕਿਨ ਇਹ ਚਾਹੀਦਾ ਨਹੀਂ ਸੀ ਡਾਕਟਰ ਨੂੰ। ਇਹ ਧੀਆਂ ਸਾਡੀਆਂ ਨੇ, ਧੀਆਂ ਜਿਨ੍ਹਾਂ ਨੂੰ ਬੋਲ ਰਿਹਾ। ਮੈਂ ਨਿੰਦਿਆ ਕਰਦਾ ਇਹ ਜੇ ਭਾਸ਼ਾ ਦੀ, ਇਹ ਸ਼ਬਦਾਵਲੀ ਬੋਲਣੀ ਚਾਹੀਦੀ ਹੈ ਇਸ ਡਾਕਟਰ ਸਾਹਿਬ ਨੂੰ। ਇੱਥੇ ਹੋਰ ਵੀ ਹਸਪੀਟਲ ਨੇ, ਕੱਲ੍ਹ ਨੂੰ ਹੋਰ ਵੀ ਧੱਕਾ ਹੋ ਸਕਦਾ, ਕਿ ਨਾ ਬੇਇਨਸਾਫੀ ਹੋ ਸਕਦੀ ਆ। ਅਸੀਂ ਸਮਾਜ ਦੇ ਵਿੱਚ ਰਹਿ ਕੇ ਅਸੀਂ ਉਹਦੀ ਵੀ ਮਦਦ ਕਰਨੀ ਆ, ਇਹ ਲੜਕੀ ਦੀ ਵੀ ਮਦਦ ਕਰਨੀ ਆ। ਜੇ ਉਹਨੇ ਇਹ ਚੀਜ਼ਾਂ ਵਾਪਸ ਨਾ ਲਈਆਂ, ਇਹਦੇ ਜਿਹੜੇ ਨਤੀਜੇ ਨੇ ਗਲਤ ਭੁਗਤੇ ਜਾਣਗੇ। ਮੈਂ ਇਹੀ ਬੇਨਤੀ ਕਰਦਾ ਡਾਕਟਰ ਸਾਹਿਬ ਨੂੰ ਵੀ ਇਹਨੂੰ ਆਪਦੀ ਜਿਹੜੀ ਭਾਸ਼ਾ ਬੋਲਣ ਦੀ ਜਿਹੜੀ ਹੈਗੀ ਆ, ਇਹਨੂੰ ਇੱਕ ਇਕੱਤਰ ਦੇ ਵਿੱਚ ਰੱਖੇ, ਸ਼ੁੱਧ ਭਾਸ਼ਾ ਵਰਤੇ, ਇਹਨੂੰ ਲੜਕੀ ਨੂੰ ਇਨਸਾਫ ਦਿਵਾਵੇ। ਹੱਕ ਤਾਂ ਉਹਦਾ ਇਹ ਬਣਦਾ ਸੀ ਵੀ ਇਸ ਦੇ ਇਹਨੂੰ ਇਨਸਾਫ ਦਿਵਾਉਂਦਾ, ਇਹਨੂੰ ਪਿਆਰ ਚ ਲੈਂਦਾ। ਜੇ ਹੁਣ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹ ਗਲਤ ਇਹਨੂੰ ਕਰੂਗਾ, ਉਹਦਾ ਜਿਹੜਾ ਸਮਾਜ ਆ ਉਹਦਾ ਵਿਰੋਧ ਕਰੂਗਾ, ਇਹਦੇ ਦੇ ਨਤੀਜੇ ਜਿਹੜੇ ਬੜੇ ਬਰਖਲਾਫ ਆਉਣਗੇ। ਮੈਂ ਇੰਨੇ ਹੀ ਸ਼ਬਦ ਬੋਲ ਕੇ ਜੈ।
ਬਿਲਕੁਲ। ਤੇ ਜਿਹੜਾ ਤੁਸੀਂ ਗੱਲ ਹੁਣ ਕਰ ਰਹੇ ਹੋ ਵੀ ਪ੍ਰਸ਼ਾਸਨ ਦੇ ਉੱਤੇ ਵੀ ਤੁਸੀਂ ਗੱਲ ਕੀਤੀ ਆ ਇਹਨਾਂ ਨੇ ਵੀ ਪ੍ਰਸ਼ਾਸਨ ਜਿਹੜਾ ਹੈਗਾ ਕਾਰਵਾਈ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹ ਕਰ ਰਹੇ, ਤੁਹਾਨੂੰ ਇਸ ਚੀਜ਼ ਦਾ ਸ਼ੱਕ ਆ ਕੋਈ?
ਬਿਲਕੁਲ ਬਿਲਕੁਲ ਸ਼ੱਕ ਹੈ ਜੀ। ਪ੍ਰਸ਼ਾਸਨ ਨੇ ਜੇ ਹਾਲੇ ਤੱਕ ਕੋਈ ਜਿੱਦਾਂ ਕਾਰਵਾਈ ਨਹੀਂ ਕੀਤੀ, ਪ੍ਰਸ਼ਾਸਨ ਨਾਲੇ ਰਲਿਆ ਪਿਆ, ਤੇ ਜੋ ਵੀ ਇਹ ਸਾਡੇ ਮੈਡਮ ਨੇ ਉੱਪਰ ਉਹਨਾਂ ਨੇ ਐਲੀਗੇਸ਼ਨ ਲਾਏ ਨੇ, ਇਹ ਬਿਲਕੁਲ ਹੀ ਝੂਠ ਨੇ। ਤੇ ਜੋ ਵੀ ਇਹਨਾਂ ਨੇ ਜੇ ਐਲੀਗੇਸ਼ਨ ਲਾਏ ਨੇ, ਉਹਦਾ ਪ੍ਰੂਫ ਦੇਣ। ਜੋ ਬਾਕੀ ਉਹਨਾਂ ਨੇ ਜੋ ਉਹਨਾਂ ਨੇ ਮੈਸੇਜ ਕੀਤੇ ਨੇ, ਉਹਨਾਂ ਦੇ ਸਾਡੇ ਕੋਲ ਪ੍ਰੂਫ ਨੇ। ਅਸੀਂ ਹੁਣ ਵੀ ਉਹਨਾਂ ਦੇ ਪ੍ਰੂਫ ਦਿਖਾ ਸਕਦੇ ਹਾਂ, ਤੁਸੀਂ ਖੜੇ ਹੋ ਮੀਡੀਆ ਨੂੰ ਵੀ ਦਿਖਾ ਸਕਦੇ ਹਾਂ ਪ੍ਰੂਫ। ਜੇ ਉਹਨਾਂ ਨੇ ਜਿਹੜੇ ਐਲੀਗੇਸ਼ਨ ਲਾਏ ਨੇ, ਉਹਨਾਂ ਦੇ ਉਹ ਪ੍ਰੂਫ ਦੇਣ। ਇਹ ਸੋਸ਼ਲ ਵਰਕਰ ਨੇ, ਹਰ ਇੱਕ ਦੇ ਨਾਲ ਖੜਦੇ ਨੇ। ਜੋ ਸ਼ਹਿਰ ਦੇ ਵਿੱਚ ਕਿਸੇ ਦੇ ਨਾਲ ਵੀ ਧੱਕਾ ਹੁੰਦਾ ਏ, ਇਹ ਹਰ ਇੱਕ ਦੇ ਨਾਲ ਜਾਣਾ ਤੇ ਕੱਲ ਨੂੰ ਵੀ ਜਾਣਾ। ਇਹ ਕੋਈ ਨਹੀਂ, ਇਹਨੇ ਮਾਨਹਾਨੀ ਦਾ ਜੇ ਪੰਜਾਹ ਲੱਖ ਦਾ ਪਾਇਆ, ਕੋਈ ਗੱਲ ਨਹੀਂ, ਇਹ ਚੱਲਦਾ ਇਹਨਾਂ ਦਾ ਸੋਸ਼ਲ ਵਰਕਰ ਜਾਂ ਕਰਨਾ, ਪਰ ਇਸ ਨੂੰ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ ਇਹ ਗੱਲ ਦਾ। ਪਰ ਜੋ ਇਹਨੇ ਐਲੀਗੇਸ਼ਨ ਲਾਏ ਨੇ, ਇਹ ਅਸੀਂ ਇਹਦੇ ਕੋਲ ਤੇ ਪ੍ਰੂਫ ਲੈ ਕੇ ਛੱਡਾਂਗੇ। ਬਾਕੀ ਜੋ ਇਹਨੇ ਮੈਸੇਜ ਕੀਤੇ ਨੇ, ਉਹ ਸਾਡੇ ਕੋਲ ਪ੍ਰੂਫ ਪਏ ਨੇ।
ਤੇ ਹੁਣ ਉਹ ਜਿਹੜਾ ਤੁਹਾਡੇ ਉੱਤੇ ਫਿਰ ਡੈਫਾਮੇਸ਼ਨ ਉਹਨਾਂ ਨੇ ਕੀਤਾ, ਉਹਨੂੰ ਕਿਵੇਂ ਫਿਰ ਦੇਖਦੇ ਹੋ? ਕਾਨੂੰਨੀ ਲੜਾਈ ਲੜਨ ਲਈ ਤਿਆਰ ਹੋ?
ਬਿਲਕੁਲ ਜੀ, ਕਾਨੂੰਨੀ ਲੜਾਈ ਲੜਨ ਲਈ ਤਿਆਰ ਹਾਂ। ਦੇਖੋ, ਕੁੜੀਆਂ ਦੀ ਗੱਲ ਹੈ, ਸਮਾਜ ਦੀ ਗੱਲ ਹੈ। ਵੈਸੇ ਆਪਾਂ ਇੱਥੇ ਖੜ ਕੇ ਬਹੁਤ ਵੱਡੇ ਵੱਡੇ ਨਾਅਰੇ ਲਾ ਦਿੰਨੇ ਆ, ਮਹਿਲਾਵਾਂ ਜ਼ਿੰਦਾਬਾਦ, ਵੂਮਨਸ ਵਿੰਗ ਬਣਾ ਲੈਂਦੇ ਆ ਅਸੀਂ, ਪਰ ਇਦਾਂ ਕੁਝ ਨਹੀਂ ਬਣਨਾ। ਇਹ ਤੁਹਾਨੂੰ ਵੀ ਸਾਰਿਆਂ ਨੂੰ ਸਾਡੀ ਸਪੋਰਟ ਕਰਨੀ ਪੈਣੀ ਆ। ਅਸੀਂ ਤਾਂ ਪ੍ਰੈਸ ਨੂੰ ਵੀ ਇਹ ਅਪੀਲ ਕਰਦੇ ਆ। ਦੇਖੋ, ਅਸੀਂ ਇੱਕ ਦੂਜੇ ਨਾਲ ਭੈਣਾਂ ਵਾਂਗੂ ਖੜਦੇ ਆ, ਸਾਡੇ ਪਰਿਵਾਰਿਕ ਸੰਬੰਧ ਹੈ। ਨਾਲੇ ਦੂਜੀ ਗੱਲ, ਕਿਤੇ ਵੀ ਕਿਸੇ ਕੁੜੀ ਨੂੰ ਔਖੇ ਟਾਈਮ ਦੇ ਵਿੱਚ ਲੋੜ ਪੈ ਗਈ ਤਾਂ ਅਸੀਂ ਪਹਿਲਾਂ ਉਹਦਾ ਕਰੈਕਟਰ ਅਸੈਸੀਨੇਟ ਕਰਾਂਗੇ, ਪਹਿਲਾਂ ਅਸੀਂ ਉਹਦੀ ਬੈਕਗ੍ਰਾਉਂਡ ਪਤਾ ਕਰਾਂਗੇ। ਜਿਵੇਂ ਇਹ ਡਾਕਟਰ ਕਰੈਕਟਰ ਅਸੈਸੀਨੇਟ ਕਰ ਰਿਹਾ ਮੈਸੇजेस ਕਰ ਕਰਕੇ ਕਿ ਇਹ ਬੈਕਗ੍ਰਾਉਂਡ ਇਹਨਾਂ ਦੀ ਬਹੁਤ ਮਾੜੀ ਹੈ ਜੀ, ਸ਼ਹਿਰ ਦੇ ਵਿੱਚ ਇਹ ਬਲੈਕਮੇਲ ਕਰਦੇ ਨੇ। ਬਹੁਤ ਵੱਡੀ ਗੱਲ ਹੈ। ਅੱਜ ਇੱਥੇ ਇਕੱਠੇ ਹੋਣ ਲਈ ਸਮਾਜ ਨੂੰ ਬਹੁਤ ਲੋੜ ਹੈ। ਜੇ ਅੱਜ ਇਹਦੇ ਖਿਲਾਫ ਆਵਾਜ਼ ਨਾ ਚੱਕੀ ਗਈ ਤਾਂ ਕੱਲ ਨੂੰ ਇਹ ਆਵਾਜ਼ ਹੈ ਜਿਹੜੀ ਇੱਥੇ ਹੀ ਦਬਾ ਦਿੱਤੀ ਜਾਏਗੀ ਤੇ ਕੱਲ ਨੂੰ ਹੋਰ ਵੀ ਕੁੜੀਆਂ ਨਾਲ ਧੱਕਾ ਹੋਏਗਾ, ਫਿਰ ਉਹਨਾਂ ਦੇ ਨਾਲ ਵੀ ਕੋਈ ਖੜੇਗਾ ਨਹੀਂ।
ਸੋ ਬਿਲਕੁਲ ਜਿਹੜੀ ਗੱਲ ਹੈ ਹੁਣ ਉਹ ਇਸ ਗੱਲ ਦੇ ਉੱਤੇ ਆ ਗਈ ਕਿ ਇੱਕ ਨਵਜਾਤ ਬੱਚੀ ਜਿਸ ਦੀ ਕਿ ਮੌਤ ਹੋ ਜਾਂਦੀ ਹੈ, ਮਸਲਾ ਉਸ ਦਾ ਸੀ, ਇੱਕ ਧਰਨਾ ਲੱਗਦਾ ਹੈ, ਜਿਸ ਤੋਂ ਬਾਅਦ ਉਹ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਵੀ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਮਸਲਾ ਪ੍ਰਸ਼ਾਸਨ ਦੇ ਕੋਲ ਹੈ, ਪਰ ਦੱਸਿਆ ਜਾਂਦਾ ਕਿ ਡਾਕਟਰ ਹੋਰਾਂ ਦੇ ਵੱਲੋਂ ਫਿਰ ਪ੍ਰੈਸ ਵਾਰਤਾ ਕਰਕੇ ਕੁਝ ਸ਼ਬਦ ਅਜਿਹੇ ਬੋਲੇ ਗਏ ਜਿਹੜੇ ਇਹਨਾਂ ਨੂੰ ਲੱਗਦਾ ਹੈ ਕਿ ਸਾਡੇ ਮਾਣ ਨੂੰ ਉਹ ਠੇਸ ਪਹੁੰਚਾ ਰਹੇ ਆ। ਸੋ ਇਹ ਸ਼ਬਦਾਵਲੀ ਜਿਹੜੀ ਸਾਡੇ ਲਈ ਨਹੀਂ ਵਰਤੀ ਜਾਣੀ ਚਾਹੀਦੀ ਸੀ, ਉਸ ਨੂੰ ਲੈ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਫੇਰ ਕੁਝ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਕੀਤਾ ਜਾ ਰਿਹਾ। ਪਰ ਇਹ ਮਸਲਾ ਇੱਕ ਨਵਜਾਤ ਬੱਚੀ ਦੇ ਇਨਸਾਫ ਤੋਂ ਲੈ ਕੇ ਹੁਣ ਨਿੱਜਤਾ ਵੱਲ ਵਾਧਾ ਹੋਇਆ ਜਿਹੜਾ ਨਜ਼ਰ ਆਉਂਦਾ ਹੈ। ਪਰ ਪ੍ਰਸ਼ਾਸਨ ਇਸ ਦੇ ਉੱਤੇ ਕੀ ਕਾਰਵਾਈ ਕਰੇਗਾ? ਆਪਸ ਵਿੱਚ ਬਿਠਾ ਕੇ ਇਸ ਗੱਲ ਦਾ ਜੋ ਸਮਝੌਤਾ ਕੀਤਾ ਜਾਂਦਾ, ਉਹ ਸ਼ਬਦ ਆਪਣੇ ਵਾਪਸ ਲੈਣਗੇ ਜਾਂ ਫਿਰ ਇਹ ਅਗਲੇ ਇੱਕ ਹੋਰ ਕਾਨੂੰਨੀ ਜੰਗ ਉਸ ਦੇ ਨਾਲ ਹੀ, ਜਿੱਥੇ ਇੱਕ ਬੱਚੀ ਦਾ ਇਨਸਾਫ ਲਿਆ ਜਾ ਰਿਹਾ ਸੀ, ਇੱਕ ਨਿੱਜੀ ਅਪਮਾਨ ਦਾ ਇਨਸਾਫ ਵੀ ਉਸ ਦੇ ਨਾਲ ਹੀ ਪੈਰਲਲ ਚੱਲੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.